ਗਿੱਧੇ ਦੇ ਵਿੱਚ ਪਾਉਣ ਬੋਲੀਆਂ ਨਣਦਾਂ ਤੇ ਭਰਜਾਈਆਂ, ਚੋਬਰ ਹੱਕੇ ਬੱਕੇ ਰਹਿ ਗਏ ਨੀ, ਸਭ ਦਿਲ ਨੂੰ ਫੜ ਕੇ ਬਹਿ ਗਏ। ਵੇਖੋ ਪੀਂਘ ਦਾ ਹੁਲਾਰਾ ਵੇ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਵੇ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਵੇ, ਪਿੱਪਲੀ ਦੇ ਹੇਠ।
ਦੀਆਂ ਨੱਚ ਨੱਚ ਹੋ ਜਾ ਗੂਰੀ ਤੀਆਂ ਤੀਜ ਦੀਆਂ, ਨੱਚ ਨੱਚ ਹੋ ਜਾ ਗੂਰੀ ਤੀਆਂ ਤੀਜ ਦੀਆਂ।
ਵੇ ਕੀਰਾ ਨੀ ਜਾਣਦਾ ਤੀਆਂ ਵੇਖਣ ਆ, ਵੇ ਕੀਰਾ ਨੀ ਜਾਣਦਾ ਤੀਆਂ ਵੇਖਣ ਆ, ਵੇ ਕੀਰਾ ਨੀ ਜਾਣਦਾ। ਤਾਂ ਮੇਵੇ ਖਾਧੇ, ਸਿੰਮੀ ਨੇ ਖਾਧੇ ਡੋਡੇ। ਸਿੰਮੀ ਨੇ ਖਾਧੇ ਡੋਡੇ। ਨੀ ਇਹਨੇ ਕੀ ਨੱਚਣਾ ਖੜ ਖੜ ਕਰਦੇ, ਬਹਿ ਜਾ ਬਹਿ ਜਾ। ਖੜ ਖੜ ਕਰਦੇ ਗੋਡੇ, ਨੀ ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ, ਨੀ ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ।
ਬਾਗ ਲਵਾਨੀ ਆਂ, ਬਗੀਚਾ ਵੀ ਲਵਾਨੀ ਆਂ, ਵਿੱਚ ਲਗਵਾਨੀ ਆਂ, ਹੱਕ ਮੇਰੇ ਹਾਣੀਆਂ ਝੂਟੇ ਖਾਂਦਾ, ਲੱਕ ਮੇਰੇ ਹਾਣੀਆਂ ਝੂਟੇ ਖਾਂਦਾ, ਲੱਕ ਮੇਰੇ ਹਾਣੀਆਂ। ਉਰੀ ਉਰੀ ਕੀ ਮਾਲਕ ਨੇ ਘੂਰੀ ਖੁੱਲ੍ਹ ਕੇ ਨੱਚ ਲੈ ਨੀ, ਕੀ ਮਾਲਕ ਨੇ ਘੂਰੀ ਖੁੱਲ੍ਹ ਕੇ ਨੱਚ ਲੈ ਨੀ। ਉਰੀ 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 ਤੀਆਂ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਉਰੀ ਉਰੀ ਕੀ ਮਾਲਕ ਨੇ ਘੂਰੀ ਖੁੱਲ੍ਹ ਕੇ ਨੱਚ ਲੈ ਨੀ, ਕੀ ਮਾਲਕ ਨੇ ਘੂਰੀ ਖੁੱਲ੍ਹ ਕੇ ਨੱਚ ਲੈ ਨੀ। ਉਰੀ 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 ਤੀਆਂ ਲਾ ਮੱਟੀ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ।
ਅੱਜ ਅਸੀਂ ਸਾਡੀ ਬਾਰ ਐਸੋਸੀਏਸ਼ਨ ਵੱਲੋਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਪਿਛਲੇ ਸਾਲ ਵੀ ਅਸੀਂ ਨੇ ਇਸੇ ਤਰ੍ਹਾਂ ਹੀ ਬੜੇ ਧੂਮ ਧੜੱਕੇ ਨਾਲ ਇਹ ਤਿਉਹਾਰ ਮਨਾਇਆ ਸੀ। ਤਿਉਹਾਰ ਮਨਾਉਣ ਦੇ ਜਿਹੜਾ ਮੇਨ ਮਕਸਦ ਇਹ ਹੈ ਕਿ ਆਪਣੇ ਤਕਰੀਬਨ ਤਿੰਨ ਚਾਰ ਦਹਾਕਿਆਂ ਤੋਂ ਇੱਕ ਐਸੀ ਪੱਛਮੀ ਸੱਭਿਆਚਾਰ ਦੀ ਹਨੇਰੀ ਝੁੱਲੀ ਸੀ, ਜਿਹਨੇ ਆਪਣੇ ਤਿੱਥ ਤਿਉਹਾਰ, ਪਹਿਰਾਵਾ ਸਭ ਕੁਝ ਰੋੜ੍ਹ ਕੇ ਲੈ ਗਈ ਤੇ ਨਾਲ ਦੀ ਨਾਲ ਇਹ ਤੀਆਂ ਦਾ ਜਿਹੜਾ ਤਿਉਹਾਰ ਸੀ, ਇਹ ਵੀ ਕਿਤੇ ਨਾ ਕਿਤੇ ਡੋਬੇ ਖਾਂਦਾ ਸੀ ਤੇ ਉਸ ਨੂੰ ਫਿਰ ਮੁੜ ਸੁਰਜੀਤ ਕਰਨ ਵਾਸਤੇ ਮੈਂ ਕਹਿੰਦਾ ਸਾਡੀਆਂ ਭੈਣਾਂ ਦਾ, ਸਾਡੀਆਂ ਬੱਚੀਆਂ ਦਾ, ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਆਪਾਂ ਪਿਛਲੇ ਸਾਲ ਦੀ ਤਰ੍ਹਾਂ ਫਿਰ ਦੁਬਾਰਾ ਇਸ ਤਿਉਹਾਰ ਨੂੰ ਜਿੰਦਾ ਰੱਖਣਾ ਹੈ। ਉਸ ਵਾਸਤੇ ਅਸੀਂ ਫਿਰ ਅੱਜ ਬਾਰ ਐਸੋਸੀਏਸ਼ਨ ਵੱਲੋਂ ਜਿੰਨੀਆਂ ਵੀ ਸਾਡੀਆਂ ਭੈਣਾਂ, ਬੇਟੀਆਂ ਐਡਵੋਕੇਟ ਨੇ, ਉਹਨਾਂ ਲਈ ਸਪੈਸ਼ਲ ਇੱਥੇ ਇੰਤਜ਼ਾਮ ਕੀਤਾ ਹੈ ਤੇ ਅੱਜ ਫਿਰ ਅਸੀਂ ਪਿਛਲੇ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਫਿਰ ਕਿੰਨਾ ਕੁ ਉਤਸ਼ਾਹ ਪਾਇਆ ਰਿਹਾ?
ਬੜਾ ਉਤਸ਼ਾਹ ਹੈ। ਉਤਸ਼ਾਹ ਤਾਂ ਇੰਨਾ ਜ਼ਿਆਦਾ ਹੈ ਕਿ ਸਾਨੂੰ ਮੇਰੇ ਖਿਆਲ ਦੇ ਵਿੱਚ ਟਾਈਮ ਨਹੀਂ ਮਿਲ ਰਿਹਾ ਸੀ ਕਿ ਕਿਸ ਦਿਨ ਕਰਾਇਆ ਜਾਵੇ। ਬਹੁਤ ਉਤਾਵਲੇ ਸੀ ਅਸੀਂ, ਬਲਕਿ ਅੱਜ ਵੈਸੇ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਸੀ, ਛੁੱਟੀ ਸੀ ਸਾਨੂੰ ਇੱਥੇ, ਇਸ ਕਰਕੇ ਅੱਜ ਦਾ ਦਿਨ ਰੱਖਿਆ ਹੈ, ਕਿਉਂਕਿ ਛੁੱਟੀ ਵਾਲੇ ਦਿਨ ਹੀ ਅਸੀਂ ਇੱਥੇ ਪ੍ਰੋਗਰਾਮ ਕਰ ਸਕਦੇ ਹਾਂ। ਕੋਰਟ ਦੇ ਵਿੱਚ ਜੇਕਰ ਕੋਈ ਵਰਕਿੰਗ ਡੇ ਦੇ ਵਿੱਚ ਕਰੀਏ ਤਾਂ ਕਾਫੀ ਕਲਾਇੰਟਸ ਤੇ ਇੱਥੇ ਫਿਰ ਥੋੜ੍ਹਾ ਸਾਨੂੰ ਲੱਗਦਾ ਹੈ ਕਿ ਠੀਕ ਨਹੀਂ ਰਹਿਣਾ, ਬੱਚਿਆਂ ਨੇ ਤਿਆਰ ਹੋ ਕੇ ਆਉਣਾ ਹੁੰਦਾ ਹੈ। ਇਸ ਕਰਕੇ ਛੁੱਟੀ ਦਾ ਦਿਨ ਦੇਖਦੇ ਸੀ ਤੇ ਅੱਜ ਛੁੱਟੀ ਦੇ ਦਿਨ ਦੇ ਵਿੱਚ ਹੀ ਅਸੀਂ ਅੱਜ ਬੱਚਿਆਂ ਵਾਸਤੇ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਅਸੀਂ ਇੱਥੇ ਬਾਰ ਦੇ ਵਿੱਚ ਆਏ ਆ ਇਹਨਾਂ ਦੇ ਨਿੱਕੇ ਜਿਹੇ ਸੱਦੇ ਤੇ, ਐਂਡ ਸਾਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਿਆ ਹੈ। ਇਹਨਾਂ ਨੇ ਇੰਨਾ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਜਸਟ ਟੂ ਇਨਸ਼ੋਰ that ਆਪਾਂ ਆਪਣਾ ਹੈਰੀਟੇਜ, ਆਪਾਂ ਆਪਣੀ ਟ੍ਰੈਡੀਸ਼ਨਸ ਨੂੰ ਅੱਗੇ ਪ੍ਰੋਸੀਡ ਕਰੀਏ। It is very heartening to see that ਇਹ ਲੋਕ ਇੰਨੇ ਪਿਆਰੇ ਤਰੀਕੇ ਨਾਲ ਆਪਣੇ ਕਲਚਰ ਨੂੰ, ਆਪਣੀ ਟ੍ਰੈਡੀਸ਼ਨਸ ਨੂੰ ਸੈਲੀਬ੍ਰੇਟ ਕਰ ਰਹੇ ਹੈ। So I will congratulate organizers of this Teej celebration that they shall continue with this tradition and ਇਹ ਇੱਦਾਂ ਹੀ ਇਹ ਤਿਉਹਾਰ ਨੂੰ ਮਨਾਉਂਦੇ ਰਹਿਣ ਤੇ ਖੁਸ਼ੀਆਂ ਖੇੜੇ ਵੰਡਦੇ ਰਹਿਣ। ਐਂਡ ਮੈਂ ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਐਂਡ I really ਵਿਸ਼ ਕਿ ਆਪਾਂ ਆਪਣੇ ਕਲਚਰ ਨੂੰ ਇੱਦਾਂ ਹੀ ਅੱਗੇ ਤੋਰਦੇ ਰਹੀਏ। Thank you so much. Thank.
ਅੱਜ ਹੀ ਸਾਡੇ ਬਾਰ ਐਸੋਸੀਏਸ਼ਨ ਸੰਗਰੂਰ ਦਾ ਜੋ ਬਾਰ ਰੂਮ ਹੈਗਾ, ਇਸ ਦੇ ਵਿੱਚ ਜੋ ਸਾਡੇ ਪ੍ਰਧਾਨ ਜੀ ਨੇਗੇ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਅਤੇ ਜੋ ਸਾਡੇ ਇੰਜ ਕਹਿ ਲਈਏ ਕਿ ਸੰਗਰੂਰ ਬਾਰ ਦੇ ਬਾਬਾ ਬੋਹੜ ਸਰਦਾਰ ਗੁਰਤੇਜ ਸਿੰਘ ਜੀ ਗਰੇਵਾਲ, ਉਹਨਾਂ ਦੇ ਉਦਮ ਸਦਕਾ ਤੇ ਸਾਡੀ ਸਾਰੀ ਟੀਮ ਦੇ ਉਦਮ ਸਦਕਾ ਅੱਜ ਜੋ ਸਾਡਾ ਬਾਰ ਦੇ ਵਿੱਚ ਤੀਆਂ ਦਾ ਫੰਕਸ਼ਨ ਹੋਣ ਜਾ ਰਿਹਾ ਹੈਗਾ। ਸਾਰੀਆਂ ਭੈਣਾਂ ਨੇਗੀਆਂ ਜਿਹੜੀਆਂ ਬੜੀਆਂ ਖੁਸ਼ ਨਜ਼ਰ ਆ ਰਹੀਆਂ ਨੇਗੀਆਂ, ਸਾਰਿਆਂ ਦੇ ਚਿਹਰਿਆਂ ਤੇ ਹਾਸੇ ਨੇ। ਤੇ ਇਹ ਜਿਹੜਾ ਤਿਉਹਾਰ ਹੈਗਾ, ਇਹ ਪੰਜਾਬਣਾਂ ਦਾ ਇੱਕ ਖਾਸ ਤਿਉਹਾਰ ਹੁੰਦਾ ਹੈਗਾ, ਜਿਸ ਦੇ ਵਿੱਚ ਅਸੀਂ ਜੋ ਸਾਡਾ ਪੰਜਾਬੀ ਸੱਭਿਆਚਾਰ ਹੈਗਾ ਉਸ ਨੂੰ ਰਿਪਰੈਜ਼ੈਂਟ ਕਰਦੇ ਹਾਂ। ਇਹਦੇ ਵਿੱਚ ਹੁਣ ਅੱਜ ਤੁਸੀਂ ਦੇਖੋਗੇ ਕਿ ਸਾਰੀਆਂ ਭੈਣਾਂ ਨੇ ਜੋ ਹੈਗਾ ਪੰਜਾਬੀ ਟ੍ਰੈਡੀਸ਼ਨਲ ਡਰੈਸਿਸ ਪਾਈਆਂ ਹੋਈਆਂ ਨੇਗੀਆਂ ਤੇ ਜੋ ਵੀ ਇਹਨਾਂ ਦਾ ਹਾਰ ਸ਼ਿੰਗਾਰ ਹੈ ਉਹ ਸਾਰਾ ਪੰਜਾਬੀ। ਬਹੁਤ ਵੱਡਾ ਉਪਰਾਲਾ ਹੈਗਾ ਕਿ ਜੋ ਸਾਡੇ ਅੱਜ ਦੇ ਬੱਚੇ ਨੇਗੇ, ਜੋ ਨਵੀਂ ਪੀੜ੍ਹੀ ਹੈਗੀ, ਉਹ ਇਹ ਜਿਹੜੇ ਪੰਜਾਬੀ ਸਾਡੀਆਂ ਪੁਰਾਣੀਆਂ ਰਵਾਇਤਾਂ ਨੇ ਉਹਨਾਂ ਨੂੰ ਭੁੱਲਦੀ ਜਾ ਰਹੀ ਹੈਗੀ। ਇਹ ਸਾਡੀਆਂ ਸਾਰੀਆਂ ਭੈਣਾਂ ਵੱਲੋਂ ਇੱਕ ਉਪਰਾਲਾ ਹੈਗਾ ਕਿ ਬੱਚਿਆਂ ਨੂੰ, ਜਿਹੜੇ ਅੱਜ ਦੀ ਨਵੀਂ ਪੀੜ੍ਹੀ ਹੈਗੀ, ਉਹਨਾਂ ਨੂੰ ਜੋ ਸਾਡੇ ਟ੍ਰੈਡੀਸ਼ਨਲ, ਜਿਵੇਂ ਕਿ ਮੈਂਨੇ ਘੱਗਰਾ ਵੀਰ ਕੀਤਾ ਹੋਇਆ ਹੈਗਾ ਤੇ ਫੁਲਕਾਰੀਆਂ ਜਾਂ ਜੋ ਦੁਪੱਟੇ ਸਿਰ ਤੇ ਕਿਵੇਂ ਰੱਖਣੇ ਨੇਗੇ, ਜੋ ਸਾਡਾ ਹਾਰ ਸ਼ਿੰਗਾਰ ਹੈਗਾ, ਉਸ ਦੇ ਬਾਰੇ ਜੇਕਰ ਅਸੀਂ ਨਹੀਂ ਇਹਨਾਂ ਚੀਜ਼ਾਂ ਨੂੰ ਸੰਭਾਲਾਂਗੇ ਤਾਂ ਸਾਡੀ ਨਵੀਂ ਪੀੜ੍ਹੀ ਨੂੰ ਇਸ ਦਾ ਪਤਾ ਨਹੀਂ ਲੱਗੇਗਾ। ਪੁਰਾਣੇ ਸਮਿਆਂ ਦੇ ਵਿੱਚ ਜੋ ਜਿਹੜੀਆਂ ਸਾਡੀਆਂ ਮਾਵਾਂ, ਜੋ ਭੈਣਾਂ ਜਾਂ ਜੋ ਸਾਡੇ ਲੇਡੀਜ਼ ਔਰਤਾਂ ਹੁੰਦੀਆਂ ਸੀਗੀਆਂ, ਜੋ ਵੀਰ ਕਰਦੀਆਂ ਸੀ, ਜੋ ਪਹਿਨਦੀਆਂ ਸੀਗੀਆਂ, ਅਸੀਂ ਉਸੇ ਪਹਿਰਾਵੇ ਨੂੰ ਅੱਗੇ ਲੈ ਕੇ ਜਾ ਰਹੇ ਹਾਂਗੇ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਜੋ ਪੰਜਾਬੀ ਪਹਿਰਾਵਾ ਉਹ ਕਿੰਨਾ ਰਿਚ ਹੈ।
ਪਹਿਲੇ ਦੇ ਜ਼ਮਾਨੇ ਵਿੱਚ ਜੋ ਵਿਆਹੀਆਂ ਹੋਈਆਂ ਮਹਿਲਾਵਾਂ ਸੀਗੀਆਂ, ਆਪਣੇ ਪੇਕੇ ਜਾਂਦੀਆਂ ਸੀਗੀਆਂ ਤੇ ਉਹਨਾਂ ਦੇ ਪੇਕੇ ਸੰਧਾਰਾ ਲੈ ਕੇ ਆਉਂਦੇ ਸੀ, ਪੀਂਘਾਂ ਵੀ ਝੂਟੀਆਂ ਜਾਂਦੀਆਂ ਸੀ।
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ?
ਪੁਰਾਣੇ ਸਮਿਆਂ ਦੇ ਵਿੱਚ ਜਦੋਂ ਤੀਆਂ ਦਾ ਤਿਉਹਾਰ ਜਾਂ ਸਾਵਣ ਦਾ ਮਹੀਨਾ ਆ ਜਾਂਦਾ ਸੀਗਾ, ਤਾਂ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਸੀ ਕਿ ਭੈਣਾਂ ਨੂੰ ਚਾਅ ਚੜ੍ਹ ਜਾਂਦੇ ਸੀ ਕਿ ਮੇਰਾ ਵੀਰ ਸੰਧਾਰਾ ਲੈ ਕੇ ਆਏਗਾ। ਤੇ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਸੀਗੀਆਂ, ਜੇਕਰ ਉਹ ਆਪਣੇ ਸਹੁਰੇ ਘਰ ਹੁੰਦੀਆਂ ਸੀ ਤਾਂ ਭਰਾਵਾਂ ਵੱਲੋਂ ਉਹਨਾਂ ਨੂੰ ਸੰਧਾਰਾ ਦਿੱਤਾ ਜਾਂਦਾ ਸੀ ਅਤੇ ਜੇਕਰ ਉਹਨਾਂ ਦਾ ਮਨ ਕਰਦਾ ਸੀ ਤਾਂ ਉਹ ਆਪਣੇ ਪੇਕੇ ਘਰ ਜਾ ਕੇ ਜਿਹੜਾ ਆਪਣਾ ਸਹੇਲੀਆਂ ਹੁੰਦੀਆਂ ਸੀ ਉਹਨਾਂ ਦੀਆਂ, ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਜੋ ਪੀਂਘਾਂ ਝੂਟਦੀਆਂ ਸੀਗੀਆਂ ਤੇ ਤੀਆਂ ਦਾ ਆਨੰਦ ਮਾਣਦੀਆਂ ਸੀ।
ਮੈਂ ਐਡਵੋਕੇਟ ਜੂਹੀ ਕੌਸ਼ਲ, ਵਾਈਸ ਪ੍ਰੈਜ਼ੀਡੈਂਟ DBA Sangrur. ਸਾਡਾ ਲਾਸਟ ਟਾਈਮ ਜਿਹੜਾ ਹੈਗਾ ਤੀਜ ਦਾ ਫੰਕਸ਼ਨ ਫਸਟ ਟਾਈਮ ਹੋਇਆ ਸੀ ਤੇ ਕੁੜੀਆਂ ਨੇ ਬਹੁਤ ਇੰਜੋਏ ਕੀਤਾ ਸੀਗਾ। ਤੇ ਅੱਜ ਵੀ ਸਾਰਿਆਂ ਦੇ ਮੱਦੇਨਜ਼ਰ ਰੱਖਦੇ, ਸਾਰਿਆਂ ਦੀ ਡਿਮਾਂਡ, ਅਸੀਂ ਰੁਝੇਵਿਆਂ ਦੇ ਵਿੱਚ ਰਹਿੰਦੇ ਹਾਂ, ਕੋਰਟ ਦੇ ਵਿੱਚ ਹਮੇਸ਼ਾ ਬਲੈਕ ਐਂਡ ਵਾਈਟ ਯੂਨੀਫਾਰਮ 'ਚ ਹੀ ਹੁੰਦੇ ਹਾਂ, ਤਾਂ ਇੱਕ ਚੇਂਜ ਹਮੇਸ਼ਾ ਹੀ ਜ਼ਰੂਰੀ ਹੈ। ਤਾਂ ਸਾਡੀ ਲਾਈਫ ਲਈ ਵੀ ਇੰਜੋਇਮੈਂਟ ਸਾਡੀ ਲਾਈਫ ਲਈ ਵੀ ਬਣੀ ਹੈ। ਇਸ ਲਈ ਜਿਹੜਾ ਇਹ ਸਾਉਣ ਦੇ ਮਹੀਨੇ ਸਾਰੇ ਕਿਤੇ ਹੀ ਜਿਹੜੀਆਂ ਹੈਗੀਆਂ ਤਰਿੰਜਣਾਂ ਲੱਗਦੀਆਂ ਨੇ, ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸਾਰੀਆਂ ਜਿਹੜੀਆਂ ਔਰਤਾਂ, ਲੇਡੀਜ਼, ਕੁੜੀਆਂ ਸਾਰੀਆਂ ਇਕੱਠੀਆਂ ਹੁੰਦੀਆਂ ਨੇ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸਹੁਰਿਆਂ ਤੋਂ ਕੁੜੀਆਂ ਆ ਕੇ ਸਪੈਸ਼ਲੀ ਤੀਆਂ ਦਾ ਤਿਉਹਾਰ ਜਿਹੜਾ ਹੈ ਲੱਗਦਾ ਸੀ, ਰੋਜ਼ ਤਿਆਰ ਹੁੰਦੀਆਂ ਸੀ। ਘੱਟੋ ਘੱਟ 15 ਦਿਨ ਜਾਂ ਮਹੀਨਾ ਇਹ ਤੀਜ ਦਾ ਸੈਲੀਬ੍ਰੇਸ਼ਨ ਜਿਹੜਾ ਹੈਗਾ ਉਹ ਚੱਲਦਾ ਸੀਗਾ। ਇਸੇ ਤਰ੍ਹਾਂ ਅਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਇੱਕ ਦਿਨ ਕੱਢਿਆ ਹੈ ਕਿ ਅਸੀਂ ਪਰਾਂਦਾ ਕੰਪਲਸਰੀ ਕੀਤਾ, ਟਿੱਕਾ ਕੰਪਲਸਰੀ ਕੀਤਾ, ਮਹਿੰਦੀ ਆਲਮੋਸਟ ਸਾਰਿਆਂ ਦੇ ਲੱਗੀ ਹੋਈ ਹੈ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਪੰਜਾਬੀ ਕਲਚਰ ਨਾਲ ਅਸੀਂ ਜੋ ਨਵੇਂ ਬੱਚੇ ਹਨ ਜਾਂ ਆਪਣੇ ਸਮਾਜ ਦੇ ਵਿੱਚ ਇੱਕ ਸੇਧ ਜਾਵੇ ਕਿ ਹਾਂ, ਵਿਰਾਸਤ ਨਾਲ ਜੁੜੇ ਹੋਏ ਆ। ਤੇ ਅਸੀਂ ਜਿਹੜੀਆਂ ਐਗਜ਼ੀਬਿਸ਼ਨ ਦੇ ਵਿੱਚ ਚਰਖਾ ਲਗਾਇਆ ਜਿੱਦਾਂ, ਜਾਂ ਹੋਰ ਫੁਲਕਾਰੀਆਂ, ਚਾਦਰਾਂ ਕਢਾਈ ਕੀਤੀਆਂ ਹੋਈਆਂ, ਚੁੰਨੀਆਂ ਤੇ ਕਾਫੀ ਜਿਹੜਾ ਹੈਗਾ ਡਿਸਪਲੇ ਕੀਤਾ ਹੈਗਾ। ਉਹ ਅਸੀਂ ਸੱਭਿਆਚਾਰ ਨੂੰ ਅਸੀਂ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਉਹ ਸਾਰਾ ਡਿਸਪਲੇ ਕੀਤਾ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਾਇਦ ਹੀ ਦੇਖਣ ਨੂੰ ਮਿਲੇ ਇਹ ਕਿ ਪਹਿਲਾਂ ਦੇ ਸਮਿਆਂ ਵਿੱਚ ਕੁੜੀਆਂ ਕਢਾਈ ਸਿੱਖਦੀਆਂ ਸੀ, ਚਾਦਰਾਂ ਕੱਢੀਆਂ ਜਾਂਦੀਆਂ ਸੀਗੀਆਂ, ਸਪੈਸ਼ਲ ਸਿਰਹਾਣੇ ਕੱਢੇ ਜਾਂਦੇ ਸੀ, ਹਨਾ। ਸੂਟ ਵੀ ਅੱਜ ਜਿਵੇਂ ਸੂਟਾਂ ਦੀ ਕਢਾਈ ਉਹ ਹੈ, ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਸਾਡਾ ਵਿਰਸਾ ਹੈ। ਤੇ ਅਸੀਂ ਆਪਣੇ ਵਿਰਸੇ ਨੂੰ, ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਸਾਂਭ ਰਹੇ ਹਾਂ। ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ ਸਾਡੇ ਬਾਰ ਵੱਲੋਂ, ਸਾਡੇ ਪ੍ਰਧਾਨ ਜੀ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ, ਸਾਡੇ ਮੈਂਬਰ ਬਾਰ ਕੌਂਸਲ ਸ਼੍ਰੀ ਗੁਰਤੇਜ ਗਰੇਵਾਲ ਜੀ ਦੇ ਜਿਹੜਾ ਹੈਗਾ ਸਹਿਯੋਗ ਸਦਕਾ ਜਿਹੜਾ ਤੇ ਸਾਡੀ ਪੂਰੀ ਸਮੁੱਚੀ DBA team ਵੱਲੋਂ ਜਿਹੜੀ ਇਹ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਤਾਂ ਕਿ ਅਸੀਂ ਕੁੜੀਆਂ ਲਈ ਇੱਕ ਖੁਸ਼ਨੁਮਾ ਮਾਹੌਲ ਜਿਹੜਾ ਉਹ ਪੈਦਾ ਕਰ ਸਕੀਏ।
ਕੀ ਨਾਮ ਹੈ ਜੀ ਆਪਣਾ?
ਮੈਂ ਐਡਵੋਕੇਟ ਰਵੀਨਾ ਸ਼ਾਹ।
ਕੀ ਕਹਿਣਾ ਚਾਹੋਗੇ ਅੱਜ ਤੀਜ ਦਾ ਤਿਉਹਾਰ ਮਨਾਇਆ ਗਿਆ ਜਾਣੀ?
ਤੀਜ ਦੇ ਤਿਉਹਾਰ 'ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਆਪਣੀਆਂ ਜੋ ਮੇਰੇ ਬਾਰ ਦੇ ਮੈਂਬਰਸ ਨੇ, ਵਕੀਲ ਸਾਹਿਬਾਨ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਇਸ ਫੈਸਟੀਵਲ 'ਤੇ, ਤਿਉਹਾਰ 'ਤੇ। ਤੇ ਇਹਦੇ ਬਹਾਨੇ ਨਾਲ ਹੀ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ ਆਪਸ ਵਿੱਚ, ਨਹੀਂ ਤਾਂ ਰੋਜ਼ ਦੇ ਰੁਝੇਵਿਆਂ ਵਿੱਚ ਸਾਰੇ ਬਿਜ਼ੀ ਹੀ ਰਹਿੰਦੇ ਨੇ। ਤੇ ਇੱਕ ਮੌਕਾ ਚਲੋ ਤੀਜ ਦਾ ਕਿ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਅਸੀਂ ਇਸ ਨੂੰ ਮਨਾਉਂਦੇ ਹਾਂ। ਤੇ ਇਹਦੇ ਲਈ ਸਾਡੇ ਜੋ ਡੀਬੀਏ ਸੰਗਰੂਰ ਦੇ ਜੋ ਸਾਡੇ ਪ੍ਰੈਜ਼ੀਡੈਂਟ ਨੇ ਔਰ ਇੱਥੇ ਦੇ ਸਰਦਾਰ ਗੁਰਤੇਜ ਸਿੰਘ ਗਰੇਵਾਲ ਜੀ, ਜੋ ਬਾਰ ਕੌਂਸਲ ਦੇ ਮੈਂਬਰ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਇੱਕ ਸਾਨੂੰ ਪਲੇਟਫਾਰਮ ਦਿੱਤਾ ਜਿਸ 'ਤੇ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇੰਜੋਏ ਕਰੀਏ ਤੇ ਤੀਜ ਦੇ ਫੈਸਟੀਵਲ ਨੂੰ ਮਨਾਈਏ। ਇਸ ਦੀ ਰੀਜ਼ਨ ਮੇਨ ਇਹੀ ਹੁੰਦਾ ਕਿ ਚਲੋ ਥੋੜ੍ਹਾ ਸਾਨੂੰ ਵੀ ਹੁੰਦਾ ਕਿ ਅਸੀਂ ਫਰੀ ਹੋ ਕੇ ਇੱਕ ਦੂਜੇ ਨੂੰ ਮਿਲਦੇ ਹਾਂ ਤੇ ਚਲੋ ਲੜਕੀਆਂ ਹਾਰ ਸ਼ਿੰਗਾਰ ਕਰਕੇ ਇਹਨੂੰ ਇੰਜੋਏ ਕਰਦੀਆਂ ਨੇ। ਬਾਕੀ ਇਹਦੇ ਵਿੱਚ ਜਿਸ ਤਰ੍ਹਾਂ ਵਿਰਸੇ ਨੂੰ ਸਹੇਜਣ ਦੀ ਹੁੰਦੀ ਹੈ ਕਿ ਜਿਵੇਂ ਸਾਡੀ ਅਗਲੀ ਪੀੜ੍ਹੀ, ਜੋ ਨਵੀਂ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਇਸ ਤੋਂ ਪਤਾ ਚੱਲੇ ਕਿ ਕਿਸ ਤਰ੍ਹਾਂ ਜਿਵੇਂ ਚਰਖੇ ਮਧਾਣੀਆਂ ਦੇ ਉਹ ਰੱਖੇ ਹੋਏ ਹੈ, ਉਹਨਾਂ ਨੂੰ ਦੇਖਣ ਤੇ ਉਹਨਾਂ ਨੂੰ ਸਮਝਦੇ ਨੇ। ਉਹਨਾਂ ਤੋਂ ਵੀ ਇਹ ਇੱਕ ਅੱਛੀਆਂ ਉਹ ਲੱਗਦੀਆਂ ਨੇ ਕਿ ਉਹ ਇਹਨਾਂ ਨੂੰ ਵਿਰਸੇ ਨੂੰ ਅੱਗੇ ਸੰਭਾਲਣਗੇ, ਸਾਡੇ ਤੋਂ ਅੱਗੇ ਜਾ ਕੇ ਉਹ ਅੱਗੇ ਦੇ ਜੋ ਪ੍ਰੋਗਰਾਮ ਹੋਣਗੇ ਇੱਥੇ ਤੀਜ ਦੇ, ਉਹਨਾਂ ਨੂੰ ਸੰਭਾਲਣਗੇ। ਤੇ ਬਾਕੀ ਤਾਂ ਇਹ ਹੈ ਕਿ ਚਲੋ ਥੋੜ੍ਹਾ ਜਿਹਾ ਰੋਜ਼ ਦੀ ਜੋ ਵੀ ਦਿਨਚਰਿਆ ਹੁੰਦੀ ਹੈ, ਉਹਦੇ ਵਿੱਚੋਂ ਇੱਕ ਅਲੱਗ ਜਿਹਾ ਹੁੰਦਾ ਜਿੱਥੇ ਕਿ ਸਾਰਿਆਂ ਨੂੰ ਤਿਆਰ ਵਿਆਰ ਹੋਣ ਦਾ ਤੇ ਨੱਚਣ ਟੱਪਣ ਲਈ ਇੱਕ ਮੌਕਾ ਮਿਲਦਾ। ਇਹ ਇਸ ਲਈ ਹੀ ਬਣਿਆ ਸੀਗਾ। ਪਹਿਲੇ ਸਮਿਆਂ ਵਿੱਚ ਇੰਨੀਆਂ ਅੱਜ ਦੇ ਟਾਈਮ ਦੇ ਹਿਸਾਬ ਨਾਲ ਉਹ ਮਨੋਰੰਜਨ ਦੇ ਕੋਈ ਜ਼ਿਆਦਾ ਸਾਧਨ ਨਹੀਂ ਹੁੰਦੇ ਸੀਗੇ। ਤੇ ਇਹਦੇ ਵਿੱਚ ਇਹੀ ਸੀ ਕਿ ਸਾਵਣ ਦਾ ਜੋ ਮਹੀਨਾ ਆਉਂਦਾ ਸੀ, ਉਸ ਵਿੱਚ ਚਲੋ ਉਹਨਾਂ ਨੂੰ ਇੱਕ ਤਰ੍ਹਾਂ ਦੀ ਰਿਲੀਫ ਹੁੰਦੀ ਸੀਗੀ ਕਿ ਲਾਸਟ ਤੀਜ ਦਾ ਹੁੰਦਾ ਹੈ, ਸਾਵਣ ਦੇ ਮਹੀਨੇ ਦੇ ਲਾਸਟ ਵਿੱਚ ਇੱਕ ਹਫ਼ਤਾ ਹੁੰਦਾ ਜਿਹਦੇ ਵਿੱਚ ਕਿ ਤੀਜ ਦਾ ਤਿਉਹਾਰ ਰੱਖਿਆ ਜਾਂਦਾ। ਅਲੱਗ-ਅਲੱਗ ਕੁੜੀਆਂ ਆਪਣੇ ਪੇਕੇ ਆਉਂਦੀਆਂ ਤੇ ਪੀਂਘਾਂ ਦਾ ਝੂਟਦੀਆਂ ਨੇ, ਇੰਜੋਏ ਕਰਦੀਆਂ ਨੇ ਤੇ ਆਪਣੀਆਂ ਜੋ ਸਖੀਆਂ ਸਹੇਲੀਆਂ ਨੇ ਉਹਨਾਂ ਨੂੰ ਮਿਲਦੀਆਂ ਨੇ। ਇਸ ਲਈ ਕਿ ਚਲੋ ਇੱਕ ਤਾਂ ਇਹ ਹੁੰਦਾ ਕਿ ਉਹਨਾਂ ਦੀ ਰੂਟੀਨ ਤੋਂ ਹਟ ਕੇ ਥੋੜ੍ਹਾ ਜਿਹਾ ਫਰੈਸ਼ ਹੁੰਦੇ ਆ ਤੇ ਦੂਸਰਾ ਇਹ ਹੈ ਕਿ ਇੰਜੋਏ ਹੁੰਦਾ ਇੱਕ ਦੂਜੇ ਨੂੰ ਮਿਲ ਕੇ, ਕਿਉਂਕਿ ਪਹਿਲਾਂ ਤਾਂ ਇਹ ਸੋਰਸ ਨਹੀਂ ਸੀ ਹੁੰਦੇ ਕਿ ਫੋਨ ਦੇ ਨਹੀਂ ਹੁੰਦਾ ਸੀ। ਅੱਜ ਕੱਲ੍ਹ ਤਾਂ ਚਲੋ ਆਪਾਂ ਗੱਲਬਾਤ ਹਾਲ ਚਾਲ ਪੁੱਛਦੇ ਆ ਸਭ ਨੂੰ ਹੋ ਜਾਂਦਾ, ਪਰ ਉਦੋਂ ਇਹੀ ਸੀਗਾ ਕਿ ਚਲੋ ਲਾਸਟ ਮਹੀਨੇ ਦੇ ਉਹਦੇ ਸਾਉਣ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਇੱਕ ਦੂਜੇ ਆਪਣੇ ਸਖੀਆਂ ਸਹੇਲੀਆਂ ਨੂੰ ਮਿਲ ਕੇ ਤੇ ਤਾਜ਼ਾ ਆਪਣੀਆਂ ਜੋ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਕਰਦੇ ਹੋ ਤੇ ਇਸ ਮਾਹੌਲ ਨੂੰ ਇੰਜੋਏ ਕਰਦੇ ਹੋ। ਸਾਨੂੰ ਬਹੁਤ ਅੱਛਾ ਲੱਗਿਆ ਕਿ ਸਾਡੇ ਡੀਬੀਏ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ ਤੀਜ ਦਾ ਫੰਕਸ਼ਨ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਅੱਗੇ ਨੂੰ ਵੀ ਉਮੀਦ ਕਰਦੇ ਹਾਂ ਕਿ ਇਸ ਪ੍ਰੋਗਰਾਮ ਨੂੰ ਹੋਰ ਇਸ ਤੋਂ ਵੀ ਬਿਹਤਰ ਦੀ ਬਿਹਤਰ ਬਣਾਈਏ ਤਾਂ ਕਿ ਸਾਰੇ ਮਿਲ ਜੁਲ ਕੇ ਇੰਜੋਏ ਕਰਨ।